ਵੀ ਆਪਣੀ ਜਿਹੜੀ ਰਕਮ ਆ, ਉਹ ਵਿੱਚ ਕੰਪਿਊਟਰ 'ਚ ਜ਼ਿਆਦਾ ਹੀ ਆਉਂਦੀ ਆ ਤੇ ਸਾਨੂੰ ਉਹ ਜਾਂ ਸਾਨੂੰ ਦੇ ਦੇਣਾ, ਅਸੀਂ ਉਹ ਕਮ- ਖਾਈ ਜਾਈਏ, ਉਹਦੀ ਲੈ ਕੇ ਸੌਦਾ ਪਾਣੀ ਲੈ ਕੇ, ਕਣਕ ਪੱਠਾ ਲੈ ਕੇ ਉਹ ਖਾਈ ਜਾਈਏ।
ਜੀ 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 ਅੱਛਾ।
ਐਵੇਂ ਦੇ ਦਸ ਤੋਂ ਪੰਦਰਾਂ ਘਰ ਜਾਣਦਾ ਵਾਂ ਜਿਨ੍ਹਾਂ ਦੇ ਘਰ ਦੇ ਵਿੱਚ ਅੱਠ ਤੋਂ ਨੌਂ ਪੀਪਲ ਨੇ ਕਮਾਉਣ ਵਾਲੇ, ਉਹਨਾਂ ਦੀ ਫੈਮਿਲੀ ਇਨਕਮ ਪੱਚੀ ਹਜ਼ਾਰ ਹੈ।
ਜੀ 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 ਜੀ
ਦੁਕਾਨ ਤੇ ਆਈ ਸੀ ਮਾਤਾ ਵਿਚਾਰੀ ਤੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਤੁਹਾਡਾ ਰਾਸ਼ਨ ਕੱਟਿਆ, ਇਨਕਮ ਜਿਹੜੀ ਤਿੰਨ ਲੱਖ ਰੁਪਇਆ ਵਿਖਾਈ ਹੋਈ ਹੈ।
ਜੀ
ਤੇ ਮਾਤਾ ਵਿਚਾਰੀ ਆਂਦੀ ਵੀ ਮੈਨੂੰ ਤਿੰਨ ਲੱਖ ਰੁਪਇਆ ਉਹੀ ਕੈਸ਼ ਦੇ ਦਿਓ, ਮੈਂ ਆਪਦਾ ਗੁਜ਼ਾਰਾ ਕਰ ਲਾਂ।
ਜਿਹੜਾ
ਵੀਰ ਦੀ ਗੱਲ ਬਹੁਤ ਦਰੁਸਤ ਹੈ ਵੀ ਜਿਹੜੇ ਘਰ ਦੇ ਵਿੱਚ ਅੱਠ ਅੱਠ ਨੌ ਨੌ ਜਾਣੇ ਕਮਾਉਣ ਵਾਲੇ ਨੇ ਤੇ ਪੱਚੀ ਹਜ਼ਾਰ ਇਨਕਮ ਸ਼ੋਅ ਕੀਤੀ ਗਈ ਆ।
ਹੂੰ
ਇਹਨਾਂ ਸਾਰੀ ਵੈਰੀਫਿਕੇਸ਼ਨ ਸੋਹਣੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਜਿਹੜਾ ਜਿੰਨਾ ਕਮਾ ਰਿਹਾ, ਉਹ ਚੀਜ਼ ਉਹਨੂੰ ਉਹਨੂੰ ਹੱਕ ਮਿਲਣਾ ਚਾਹੀਦਾ ਆ।
ਜੀ ਜੀ ਹਾਂਜੀ ਸਾਥੀਓ, ਅਸੀਂ ਪਹੁੰਚੇ ਜੀ ਪਿੰਡ ਜੀਵਨ ਨਗਰ ਦੇ ਵਿੱਚ। ਸਾਡੇ ਨਾਲ ਇੱਕ ਮਾਤਾ ਬਜ਼ੁਰਗ ਮੌਜੂਦ ਹੈ। ਤੁਸੀਂ ਹੈਰਾਨ ਹੋ ਜਾਓਗੇ ਮਾਤਾ ਦੀ ਗੱਲ ਸੁਣ ਕੇ ਕਿ ਮਾਤਾ ਜਿਹੜੀ ਹੈ ਇਹ ਇਕੱਲੀ ਪਰਿਵਾਰ ਦੇ ਵਿੱਚ, ਚਾਰ ਬੇਟੀਆਂ ਉਹ ਵਿਆਹੀਆਂ ਹੋਈਆਂ, ਤਾਂ ਜਿਹੜੇ ਇਹਨਾਂ ਦੇ ਪਤੀ ਹੈ ਯਾਨੀ ਸਾਡੇ ਅੰਕਲ ਜੀ, ਉਹਨਾਂ ਨੂੰ ਗੁਜ਼ਰਿਆ ਵੀਹ ਸਾਲ ਹੋ ਗਏ ਹਨਾ ਮਾਤਾ?
ਹਾਂ, ਵੀਹ ਸਾਲ ਹੋ ਗਏ।
ਤੇ ਇਹਨਾਂ ਦਾ ਇੱਕੋ ਇੱਕ ਬੇਟਾ ਸੀ, ਵਿਆਹ ਵਾਲਿਆ ਸੀ, ਉਹਨੂੰ ਵੀ ਸੱਤ ਸਾਲ ਹੋ ਗਏ ਗੁਜ਼ਰਿਆ। ਤੇ ਅੱਜ ਮਾਤਾ ਸਾਡੇ ਨਾਲ ਮੌਜੂਦ ਹੈ। ਇਹਦੀ ਸਮੱਸਿਆ ਇਹ ਹੈ ਸਾਥੀਓ ਕਿ ਆ ਮਾਤਾ ਦਿਖਾਇਓ ਇੱਧਰ, ਆਹ ਫੈਮਿਲੀ ਆਈਡੀ ਹੈ ਇਹਨਾਂ ਕੋਲੇ ਤੇ ਤਿੰਨ ਇੱਕ ਲੱਖ ਅੱਸੀ ਹਜ਼ਾਰ ਤੋਂ ਤਿੰਨ ਲੱਖ ਤੱਕ ਇਨਕਮ ਆ। ਨਾ ਕੋਈ ਮਾਤਾ ਦਾ ਕਮਾਉਣ ਵਾਲਾ ਹੈ ਤੇ ਨਾ ਕੋਈ ਮਾਤਾ ਦੀ ਕੋਈ ਜ਼ਮੀਨ ਜਾਇਦਾਦ ਆ। ਤਾਂ ਮਾਤਾ ਕਹਿੰਦੀ ਹੈ ਵੀ ਜਿਹੜੇ ਕਹਿੰਦੇ ਨੇ ਵੀ S family ID ਦੇ ਵਿੱਚ ਤਿੰਨ ਲੱਖ ਇਨਕਮ ਆ, ਉਹ ਸਾਨੂੰ ਜਿਹੜਾ ਤਿੰਨ ਲੱਖ ਜਮ੍ਹਾਂ ਆ ਵਿੱਚ ਉਹ ਮੈਨੂੰ ਕੱਢ ਦੇਣ ਤੇ ਮੈਂ ਆਪਦਾ ਕੋਈ ਗੁਜ਼ਾਰਾ ਕਰ ਸਕਾਂ। ਐਵੇਂ ਆ ਮਾਤਾ? ਲੈ ਮਾਤਾ ਦੱਸੋ ਤੁਸੀਂ ਕੀ ਸਮੱਸਿਆ ਮਾਤਾ?
ਹਾਂਜੀ ਹਾਂਜੀ ਹਾਂਜੀ, ਇਹ ਇਹ ਆਪਣੇ ਗੁਰਮੀਤ ਕੌਰ।
ਕੀ ਨਾਮ ਆਪਣਾ ਪਹਿਲਾਂ ਨਾਮ? ਜੀ। ਅੱਛਾ, ਗੁਰਮੀਤ ਕੌਰ ਨਾਮ ਆ। ਕਿਹੜਾ ਪਿੰਡ ਆਪਣਾ?
ਹਾਂਜੀ, ਸੰਤਾਲੀ।
ਸੰਤਾਲੀ। ਤੇ ਮਾਤਾ ਕੀ ਸਮੱਸਿਆ ਤੁਹਾਨੂੰ?
ਸਮੱਸਿਆ ਇਹ ਆ ਵੀ ਆਪਣੀ ਜਿਹੜੀ ਰਕਮ ਆ, ਉਹ ਵਿੱਚ ਕੰਪਿਊਟਰ 'ਚ ਜ਼ਿਆਦਾ ਹੀ ਆਉਂਦੀ ਆ ਤੇ ਸਾਨੂੰ ਉਹ ਜਾਂ ਸਾਨੂੰ ਦੇ ਦੇਣਾ, ਅਸੀਂ ਉਹ ਕਮ- ਖਾਈ ਜਾਈਏ, ਉਹਦੀ ਲੈ ਕੇ ਸੌਦਾ ਪਾਣੀ ਲੈ ਕੇ, ਕਣਕ ਪੱਠਾ ਲੈ ਕੇ ਉਹ ਖਾਈ ਜਾਈਏ।
ਜੀ ਜੀ ਜੀ। ਅੱਛਾ, ਤੁਹਾਨੂੰ ਲੱਗ ਰਿਹਾ ਵੀ ਜਿਹੜਾ ਤਿੰਨ ਲੱਖ ਵਿੱਚ ਦੱਸ ਰਿਹਾ ਕੰਪਿਊਟਰ ਵੀ ਉਹ ਸਾਨੂੰ ਕੱਢ ਕੇ ਦੇ ਦੇਣ ਉਹ?
ਹਾਂ, ਉਹ ਸਾਨੂੰ ਕੱਢ ਕੇ ਦੇ ਦੇਣਾ ਤੇ ਜੇ ਜੇ ਸਾਡੇ ਕਾਰਡ ਕੱਟ ਦੇਣੇ ਆ ਨਾ, ਫਿਰ ਸਾਨੂੰ ਉਹ ਦੇ ਦੇਣਾ।
ਤੇ ਜੀ ਜੀ। ਤੇ ਮਾਤਾ ਉਹ ਕਹਿੰਦੇ ਵੀ ਤੁਹਾਡੀ ਤਿੰਨ ਲੱਖ ਇਨਕਮ ਆ, ਕੋਈ ਜ਼ਮੀਨ ਜਾਇਦਾਦ ਹੈ ਆਪਣੀ?
ਜ਼ਮੀਨ ਦਾ ਤਾਂ ਹੈ ਨਹੀਂ ਜੀ।
ਜੀ।
ਜਿਵੇਂ ਜ਼ਮੀਨ ਹੁੰਦੀ ਤਾਂ ਫਿਰ ਆਪਾਂ ਨੂੰ ਆਹ ਤਿੰਨ ਲੱਖ ਦੀ ਕੀ ਲੋੜ ਸੀ ਆਣ ਕੇ ਸੁਣਨ ਦੀ।
ਤੇ ਤੇ ਰਾਸ਼ਨ ਕਾਰਡ ਆਪਣਾ ਕੱਟਿਆ ਗਿਆ?
ਕੱਟਿਆ ਗਿਆ ਵਾ।
ਤੇ ਪਹਿਲਾਂ ਮਿਲਦਾ ਹੈ ਰਾਸ਼ਨ?
ਹਾਂ, ਪਹਿਲਾਂ ਮਿਲਦਾ ਸੀ, ਪੰਜ ਕਿੱਲੋ ਕਣਕ ਮਿਲਦੀ ਸੀ, ਦੋ ਕਿੱਲੋ ਤੇਲ ਮਿਲਦਾ ਸੀ ਤੇ ਕਿੱਲੋ ਖੰਡ ਮਿਲਦੀ ਸੀ ਤੇ ਉਹ ਤੇ ਮੈਂ ਟੈ- ਮਹੀਨਾ ਕੱਢਦੀ ਸੀ।
ਜੀ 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 ਜੀ।
ਤੇ ਹੁਣ ਨਹੀਂ ਕੱਟ- ਕੱਟਿਆ ਗਿਆ ਤਾਂ ਉਹਨੇ ਦੀਪੂ ਵਾਲੇ ਨੇ ਕਹਿ ਤਾ ਤੁਹਾਡਾ ਕਾਰਡ ਕੱਟਿਆ ਗਿਆ ਵਾ, ਪਿੱਛੋਂ ਕੱਟਿਆ ਗਿਆ ਵਾ।
ਜੀ ਹੂੰ
ਤੇ ਅੱਗੇ ਮੈਂ ਇੱਕ ਵਾਰੀ ਥੋੜ੍ਹੇ ਦਿਨਾਂ ਮੈਂ ਉੱਦਣ ਵੀ ਆਈ ਤੇ ਉੱਦਣ ਵੀ ਕਹਿੰਦੇ ਤੁਹਾਡੀ ਰਕਮ ਵੀ ਤਿੰਨ ਲੱਖ ਆਉਂਦੀ ਆ, ਤੇ ਅੱਜ ਵੀ ਕਹੀ ਜਾਂਦੇ ਤੁਹਾਡੇ ਸਾਹਮਣੇ।
ਹੂੰ ਜੀ। ਤੇ ਜਿਹੜੀ ਸਰਕਾਰ ਆਪਣੇ ਦੇਵ ਕੀ ਮਜ਼ਦੂਰ ਜਿਹੜਾ ਸੁਖੀ ਬੜਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਕੀ ਕਹੀਏ ਹੁਣ ਅਸੀਂ, ਜਦੋਂ ਸਾਨੂੰ ਕੋਈ ਮਦਦ ਹੀ ਨਹੀਂ ਦਿੰਦੇ ਤਾਂ ਅਸੀਂ ਉਹਨਾਂ ਨੂੰ ਕੀ ਕਹੀਏ।
ਜੀ। ਘਰੇ ਕੋਈ ਕਮਾਉਣ ਵਾਲਾ ਨਹੀਂ ਗਾ?
ਕੋਈ ਵੀ ਨਹੀਂ, ਇਕੱਲੀ ਆ, ਕਿਰਾਏ ਦੇ ਬਾਲਕਿਆਂ ਦਾ ਟਾਈਮ ਪਾਸ ਕਰਦੀ ਆ ਤੇ ਜਾਂ ਜਿਹੜੀ ਪੈਨਸ਼ਨ ਆਉਂਦੀ ਆ ਤਾਂ ਮਹੀਨੇ ਦੀ ਉਹ।
ਜੀ ਜੀ।
ਦੁਬਾਰਾ ਵਿਹਲੀ ਆ।
ਤੇ ਚਾਰ ਚਾਰ ਹਜ਼ਾਰ ਦੀ ਮੇਰੀ ਮਹੀਨੇ ਦੀ ਦਵਾਈ ਚੱਲਦੀ ਆ।
ਜੀ।
ਹਾਂਜੀ।
ਕੀ ਦਿੱਕਤ ਆਪਾਂ ਨੂੰ?
ਹਾਰਟ ਵਾ।
ਹਾਰਟ ਦੀ।
ਹਾਂ।
ਅ, ਸਾਥੀਓ, ਤਿੰਨ ਹਜ਼ਾਰ ਜਿਹੜੀ ਪੈਨਸ਼ਨ ਆ, ਬੁਢਾਪਾ ਲਾ ਲਓ ਚਾਹੇ ਵਿਧਵਾ ਪੈਨਸ਼ਨ ਲਾ ਲਓ, ਮਾਤਾ ਦੀ ਵਿਧਵਾ ਪੈਨਸ਼ਨ ਲੱਗੀ ਆ, ਉਹਦੇ ਤੇ ਗੁਜ਼ਾਰਾ ਕਰਦੇ ਆ।
ਵਿਧਵਾ ਵਾ ਲੱਗੀ ਬੁਢਾਪੇ ਮੇਰੀ। ਹਾਂ।
ਚਾਰ ਹਜ਼ਾਰ ਦੀ ਮਾਤਾ ਦੀ ਦਵਾਈ ਕਹਿੰਦੇ ਆ ਵੀ ਹਾਰਟ ਦੀ, ਮਾਤਾ ਕਹਿੰਦੇ ਮੈਨੂੰ ਪ੍ਰੋਬਲਮ ਆ, ਤੇ ਉੱਤੇ ਚੱਲਦੀ ਹੈ ਦਵਾਈ। ਤੇ ਘਰੇ ਜਿਹੜਾ ਕੋਈ ਇੱਕ ਅੱਧਾ ਕਮਰਾ ਉਹ ਕਿਰਾਏ ਤੇ ਦਿੱਤਾ ਅੱਠ ਨੌ ਸੌ ਰੁਪਏ, ਯਾਨੀ ਕਿ ਅੱਠ ਨੌ ਸੌ ਤੇ ਹੀ ਗੁਜ਼ਾਰਾ ਹੁੰਦਾ ਤੁਹਾਡਾ, ਹਨਾ?
ਨਾ, ਅੱਠ ਅੱਠ ਸੌ ਤੇ ਹੀ ਆ।
ਕਿਉਂਕਿ ਤਿੰਨ ਹਜ਼ਾਰ ਤੇ ਉਹ ਹੀ ਕ- ਮਤਲਬ ਤੁਹਾਡੀ ਦਵਾਈ ਆ ਗਈ ਤਿੰਨ ਹਜ਼ਾਰ ਦੀ, ਹਨਾ?
ਹਾਂ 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 ਹਾਂ।
ਤਾਂ ਅਸੀਂ ਹਰਿਆਣਾ ਸਰਕਾਰ ਨੂੰ, ਫੂਡ ਸਪਲਾਈ ਮਹਿਕਮਾ ਜਿੰਨਾ ਵੀ, ਉਹਨਾਂ ਨੂੰ ਕਰਦੇ ਹਾਂ ਕਿ ਇਹਨਾਂ ਫੈਮਿਲੀ ਆਈਡੀ ਦੀ ਜਾਂਚ ਕਰੋ। ਆ ਵੇਖ ਲਓ, ਕਮਾਉਣ ਵਾਲਾ ਕੋਈ ਨਹੀਂ ਗਾ ਇੱਥੇ। ਕਈ ਅਸੀਂ ਦੇਖਿਆ ਕਿ ਜ਼ਮੀਨਾਂ ਜਾਇਦਾਦ ਵਾਲੇ ਸਾਥੀ ਆ, ਉਹ ਵੀ ਰਾਸ਼ਨ ਡੀਪੂ ਤੋਂ ਲਈ ਜਾਂਦੇ ਆ, ਪਰ ਇੱਕ ਮਾਤਾ ਵਿਧਵਾ ਪਿੰਡ ਸੰਤਾਂ ਵਾਲੀ ਤੋਂ, ਜੋ ਤਹਿਸੀਲ ਰਾਣੀਆਂ ਜ਼ਿਲ੍ਹਾ ਸਿਰਸਾ ਦਾ ਪਿੰਡ ਹੈ, ਤਾਂ ਮਾਤਾ ਨੂੰ ਇਹ ਸਮੱਸਿਆ ਹੈ। ਇੱਥੇ ਖੜੇ ਸੀ, ਮਾਤਾ ਦੀ ਗੌਰ ਨਾਲ ਗੱਲ ਸੁਣਦੇ ਸੀ।
ਹਾਂਜੀ।
ਇਹ ਮਾਤਾ ਵਿਧਵਾ ਹੈ, ਅਹ ਘਰ ਵਾਲੇ ਨੂੰ ਵੀਹ ਸਾਲ ਹੋ ਗਏ ਗੁਜਰੇ ਨੂੰ। ਇੱਥੇ ਆ ਜਾਓ ਬਾਈ ਤੁਸੀਂ ਵੀ। ਘਰ ਵਾਲੇ ਨੂੰ ਵੀਹ ਸਾਲ ਹੋ ਗਏ, ਇੱਕ ਬੇਟਾ ਸੀ ਚਾਲੀ ਕੁ ਸਾਲ ਦਾ, ਉਹਨੂੰ ਵੀ ਸੱਤ ਸਾਲ ਹੋ ਗਏ ਗੁਜਰੇ। ਨੌ ਬੱਚੇ ਆਪਦੇ ਲੈ ਕੇ ਚਲੇ ਗਈ। ਮਾਤਾ ਦੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ। ਮਾਤਾ ਕਹਿੰਦੀ ਮੇਰੀ ਤਿੰਨ ਲੱਖ ਇਨਕਮ ਕੀਤੀ, ਮੇਰਾ ਰਾਸ਼ਨ ਕਾਰਡ ਕੱਟਿਆ ਗਿਆ ਤੇ ਮੈਂ ਹਾਰਟ ਦੀ ਮਰੀਜ਼ ਆ, ਜਿਹੜੀ ਪੈਨਸ਼ਨ ਆਉਂਦੀ ਉਹਦੇ ਤੇ ਮੈਂ ਗੁਜ਼ਾਰਾ ਮਸਾਂ ਕਰਦੀ ਹਾਂ। ਇਸ ਬਾਰੇ ਜੋ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਉਸ ਬਾਰੇ ਕੀ ਕਹਿਣਾ?
ਦੇਖੋ, ਸਰਕਾਰਾਂ ਦੇ ਦਾਅਵੇ ਆ, ਇਹ ਸਾਡੇ ਕੋਲ ਪੁਖਤਾ ਸਬੂਤ ਆ।
ਜੀ।
ਉਹ ਬੱਚੇ ਆ, ਅਸੀਂ ਇੱਥੇ ਸੰਤਾਂ ਜੀਵਨ ਨਗਰ ਦੇ ਰਹਿਣ ਵਾਲੇ, ਨਾਲੇ ਬੱਚੇ ਗੁਆਂਢ ਸੰਤਾਂ ਵਾਲੀ ਪਿੰਡ ਆ ਆਪਣੇ।
ਜੀ।
ਤੇ ਚਲੋ, ਤੁਹਾਡੀ ਰਿਪੋਰਟਿੰਗ ਦੇ ਹਿਸਾਬ ਨਾਲ ਅਸੀਂ ਇਹੀ ਦੱਸਣਾ ਚਾਹਾਂਗੇ ਵੀ ਇਹ ਇੱਕ ਸਰਕਾਰ ਦਾ ਧੱਕਾ ਆ ਤੇ ਇਹ ਜਿਹੜੇ ਆਧਾਰ ਕਾਰਡ, ਫੈਮਿਲੀ ਕਾਰਡ ਤੇ ਸਾਰੇ ਜੁੜੇ ਹੋਏ ਨੇ, ਇਹ ਲਿੰਕ ਅਕਾਊਂਟ ਜਿਹੜੇ ਨੇ ਕਿਸੇ ਕਿਸੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਕਰਕੇ ਵੀ ਇਹ ਇਹੋ ਜਿਹੀ ਮਾਵਾਂ ਦੇ ਜਿਹੜੇ ਕਿ ਉਹਨਾਂ ਨੂੰ ਘਰ ਚਲਾਉਣਾ, ਹੁਣ ਵਿਧਵਾ ਮਾਂ ਆ, ਅ, ਘਰ ਕੋਈ ਹੈ ਨਹੀਂ ਗਾ, ਨਾ ਬੱਚਾ ਆ, ਨਾ ਨੂੰਹ ਆ, ਤੇ ਵਿਚਾਰੀ ਇਕੱਲੀ ਦਾ ਗੁਜ਼ਾਰਾ ਕਰਨਾ।
ਜੀ। ਜੀ। ਹੂੰ।
ਆਪਾਂ ਆਪ ਸੋਚ ਸਕਦੇ ਹਾਂ ਵੀ ਤਿੰਨ ਹਜ਼ਾਰ ਜੇ ਪੈਨਸ਼ਨ ਮਿਲਦੀ ਹੈ ਤੇ ਚਾਰ ਹਜ਼ਾਰ ਜੇ ਉਹਦੀ ਹਾਰਟ ਦੀ ਦਵਾਈ ਆ ਰਹੀ ਆ, ਅੱਠ ਸੌ ਨੌ ਸੌ ਰੁਪਈਆ ਕਿਰਾਏ ਤੇ ਦੇ ਕੇ ਕਮਰਾ ਦਵਾਈ ਪੂਰੀ ਕਰ ਰਹੀ ਤੇ ਰੋਟੀ ਕਿੱਥੋਂ ਖਾਊਗੀ?
ਦਵਾਈ ਆਉਂਦੀ ਹੈ ਜੀ। ਜੀ। ਜੀ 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 ਜੀ।
ਸੋ ਅਸੀਂ ਤੁਹਾਡੇ ਮਾਧਿਅਮ ਦੇ ਨਾਲ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਇਹਨਾਂ ਜਿਹੜੇ ਵੀ ਅਕਾਊਂਟ ਹੈਗੇ ਨੇ, ਇਹਨਾਂ ਦੀ ਪੁਸ਼ਟੀ ਕੀਤੀ ਜਾਵੇ ਤੇ
ਆਪਾਂ ਸਾਰੇ ਬੱਚੇ ਸਿਆਣੇ ਆ।
ਜੀ।
ਇਹੋ ਜਿਹੇ ਗਰੀਬ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਰੋ- ਲੋੜਵੰਦ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਦੀ ਕਾਰਡਾਂ ਦੇ ਉੱਤੇ ਤੇ ਉਹਨਾਂ ਦੇ ਰਾਸ਼ਨ ਕਾਰਡਾਂ ਦੀ ਪੁਸ਼ਟੀ ਕੀਤੀ ਜਾਵੇ।
ਜੀ ਲੋੜਵੰਦ ਹੈ ਜਿਹੜੇ।
ਸਰਪੰਚਾਂ ਨੂੰ ਹਦਾਇਤ ਦਿੱਤੀ ਜਾਵੇ, ਜਿੱਥੇ ਰਹਿੰਦੇ ਨੇ ਸਰਪੰਚਾਂ ਨੂੰ ਪਾਵਰ ਦਿੱਤੀ ਜਾਵੇ, ਜਿਨ੍ਹਾਂ ਦੇ ਕੋਲ ਉਹਨਾਂ ਦੇ ਵੋਟਾਂ ਪਾਉਂਦੇ ਨੇ, ਜਿਹੜੇ ਪਿੰਡ 'ਚ ਰਹਿੰਦੇ ਨੇ, ਉਹ ਇਸ ਚੀਜ਼ ਨੂੰ ਪੁਸ਼ਟੀ ਕਰਕੇ ਇਹਨਾਂ ਨੂੰ ਫੈਮਿਲੀ ਆਈਡੀ ਨੂੰ ਦਰੁਸਤ ਕਰਨ ਤੇ ਇਹਨਾਂ ਨੂੰ ਰੋਟੀ ਪਾਣੀ ਦਾ ਗੁਜ਼ਾਰਾ ਕਰ ਸਕਣ।
ਜੀ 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 ਧੰਨਵਾਦ ਜੀ। ਹਾਂਜੀ ਭਾਈ।
ਬ੍ਰਦਰ, ਮੈਂ ਪਿੰਡ ਨਕੋੜਾ ਤੋਂ ਹਾਂ।
ਜੀ।
ਮੈਂ ਐਵੇਂ ਦੇ ਦਸ ਤੋਂ ਪੰਦਰਾਂ ਘਰ ਜਾਣਦਾ ਵਾਂ ਜਿਨ੍ਹਾਂ ਦੇ ਘਰ ਦੇ ਵਿੱਚ ਅੱਠ ਤੋਂ ਨੌ ਪੀਪਲ ਨੇ ਕਮਾਉਣ ਵਾਲੇ।
ਜੀ।
ਉਹਨਾਂ ਦੀ ਫੈਮਿਲੀ ਇਨਕਮ ਪੱਚੀ ਹਜ਼ਾਰ ਹੈ ਫੈਮਿਲੀ ਆਈਡੀ ਦੇ।
ਜੀ।
ਐਡੀਟਿੰਗ ਦਾ ਇੱਥੇ ਕੋਈ ਆਪਸ਼ਨ ਨਹੀਂ ਦਿੱਤਾ।
ਜੀ।
ਉਹਨਾਂ ਉੱਤੇ ਜਿਹੜੇ ਚੰਡੀਗੜ੍ਹ ਤੋਂ ਜਿਨ੍ਹਾਂ ਨੇ ਇਹ ਠੇਕਾ ਚੱਕਿਆ ਸੀ, ਉਹਨਾਂ ਤੇ ਵੀ ਕੇਸ ਹੋਇਆ ਹੈ।
ਸੁਣਦੇ ਨਹੀਂ, ਗੱਲ ਨਹੀਂ ਸੁਣਦੇ, ਗੱਲ ਨਹੀਂ ਸੁਣਦੇ।
ਉਹ ਨਾ ਕੋਈ ਗੱਲ ਕਰਦੇ ਆ, ਠੀਕ ਹੈ। ਸਿੰਗਲ ਬੰਦਾ, ਲੇਡੀਜ਼ ਉਹ ਵੀ ਤੁਹਾਡੇ ਸਾਹਮਣੇ ਸਿੰਗਲ ਲੇਡੀਜ਼ ਤਿੰਨ ਲੱਖ ਰੁਪਈਆ ਉਹਦੀ ਇਨਕਮ ਬਣਾ ਕੇ ਦਿਖਾ ਦਿਓ।
ਜੀ।
ਬੁਢਾਪਾ ਪੈਨਸ਼ਨ ਤੋਂ ਇਲਾਵਾ ਕੋਈ ਇਨਕਮ ਹੀ ਨਹੀਂ। ਅੱਠ ਸੌ ਰੁਪਈਆ ਚਲੋ ਇੱਕ ਕਮਰੇ ਦਾ ਗੁਜ਼ਾਰਾ ਕਰਨ ਵਾਸਤੇ ਉਹਨਾਂ ਨੇ ਦਿੱਤਾ ਹੋਇਆ ਹੈ, ਠੀਕ ਹੈ ਵੀਰੇ।
ਜੀ।
ਜੇ ਐਦਾਂ ਗਰੀਬ ਬੰਦਿਆਂ ਨਾਲ ਹੋਏਗਾ ਤੇ ਕੌਣ ਸੁਣੂਗਾ? ਸਰਕਾਰਾਂ ਕਿੱਥੋਂ ਤੱਕ?
ਸਹੀ ਹੈ ਜੀ ਜੀ ਹਾਂਜੀ।
ਥੋੜਾ ਬਹੁਤ ਇਹਨਾਂ ਤੇ ਗੌਰ ਕੀਤੀ ਜਾਏ।
ਇਸ ਤਰ੍ਹਾਂ ਜੀ, ਅਸੀਂ ਕੋਲ ਹੀ ਖੜੇ ਆ ਤੇ ਫੋਟੋ ਸਟੇਟ ਦੀ ਦੁਕਾਨ ਤੇ ਆਈ ਸੀ ਮਾਤਾ ਵਿਚਾਰੀ, ਤੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਤੁਹਾਡਾ ਰਾਸ਼ਨ ਕੱਟਿਆ, ਇਨਕਮ ਜਿਹੜੀ ਤਿੰਨ ਲੱਖ ਰੁਪਈਆ ਵਿਖਾਈ ਹੋਈ ਹੈ।
ਜੀ ਜੀ।
ਤੇ ਮਾਤਾ ਵਿਚਾਰੀ ਆਂਦੀ ਵੀ ਮੈਨੂੰ ਤਿੰਨ ਲੱਖ ਰੁਪਈਆ ਉਹੀ ਕੈਸ਼ ਦੇ ਦਿਓ, ਮੈਂ ਆਪਦਾ ਗੁਜ਼ਾਰਾ ਕਰ ਲਾਂ।
ਆਹ ਜਿਹੜਾ ਵਿੱਚ ਹੈ।
ਸਭ ਤੋਂ ਵੱਡੀ ਤਾਂ ਉਹੀ ਹੈ।
ਠੀਕ ਹੈ ਗੱਲ।
ਅਸੀਂ ਤੇ ਜੇ ਬੜੇ ਘਰ ਵੇਖੇ ਨੇ, ਮੈਂ ਖੁਦ ਆ ਵੀ ਕੋਈ ਇਨਕਮ ਨਹੀਂ ਗੀ ਤਾਂ ਵੀ ਪ- ਪ- ਸਾਰਾ ਕੁਝ ਕੱਟਿਆ ਹੈ।
ਜੀ
ਤੇ ਉਹਨਾਂ ਨੂੰ ਵੈਰੀਫਾਈ ਘਰੇ ਆ ਕੇ ਸਰਪੰਚਾਂ ਨੂੰ ਅਥਾਰਟੀ ਦੇਣੀ ਚਾਹੀਦੀ ਹੈ ਵੀ ਪਿੰਡ 'ਚ ਆਉਣ, ਘਰ ਵੇਖਣ ਵੀ ਇਹਦੇ ਕੋਲ ਕੁਝ ਹੈ ਨਹੀਂ ਹੈ, ਤੇ ਅਗਲੇ ਦਾ ਰਾਸ਼ਨ ਚਾਲੂ ਹੋਵੇ, ਅਗਲੇ ਦਾ ਗੁਜ਼ਾਰਾ ਹੋਵੇ। ਹੁਣ ਮਾਤਾ ਵਿਚਾਰੀ ਕਰਲਾਉਣ ਡਈ ਹੈ ਵੀ ਇਹਦੇ ਘਰ ਵਾਲੇ ਗੁਜ਼ਰੇ ਨੂੰ ਕਿੰਨੇ ਸਾਲ ਹੋ ਗਏ, ਮੁੰਡਾ ਗੁਜ਼ਰਿਆ, ਨੂੰਹ ਚਲੀ ਗਈ, ਕੋਲ ਕੋਈ ਨਹੀਂਗਾ।
ਜੀ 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 ਜੀ
ਵਿਚਾਰੀ ਦੇ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਨਾਲ ਕੀ ਹੁੰਦਾ?
ਬੱਚਾ ਕੋਈ ਵੀ ਨਹੀਂ ਗਾ।
ਕੁਝ ਨਹੀਂ ਹੁੰਦਾ, ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ, ਕੁਝ ਨਹੀਂ ਹੁੰਦਾ ਜੀ।
ਪੰਜ ਹਜ਼ਾਰ ਨੂੰ ਵੀ ਬਾਰਾਂ ਮਹੀਨਿਆਂ ਨਾਲ ਗੁਣਾ
ਹਾਂਜੀ, ਕੀ ਕਹਿੰਦੇ ਕੀ ਕਹਿਣਾ ਚਾਹੁੰਦੇ
ਵੀ ਜਿਸ ਤਰ੍ਹਾਂ ਆਪਾਂ ਹੁਣ ਇਹ ਗੱਲ ਆ ਵੀ ਵੀਰ ਦੀ ਗੱਲ ਬਹੁਤ ਦਰੁਸਤ ਹੈ ਵੀ ਜਿਹੜੇ ਘਰ ਦੇ ਵਿੱਚ ਅੱਠ ਅੱਠ ਨੌ ਨੌ ਜਾਣੇ ਕਮਾਉਣ ਵਾਲੇ ਨੇ ਤੇ ਪੱਚੀ ਹਜ਼ਾਰ ਇਨਕਮ ਸ਼ੋਅ ਕੀਤੀ ਗਈ ਆ।
ਕਰਾਂਗੇ ਤੇ
ਹੂੰ
ਇਹਨਾਂ ਸਾਰੀ ਵੈਰੀਫਿਕੇਸ਼ਨ ਸੋਹਣੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਜਿਹੜਾ ਜਿੰਨਾ ਕਮਾ ਰਿਹਾ ਉਹ ਚੀਜ਼ ਉਹਨੂੰ ਉਹਨੂੰ ਹੱਕ ਮਿਲਣਾ ਚਾਹੀਦਾ ਆ।
ਜੀ ਜੀ ਜੀ
ਅਸੀਂ ਵੀ ਅਗਰ ਕਿਸੇ ਦਾ ਹੱਕ ਖਾਂਦੇ ਆ ਤੇ ਸਾਡੇ ਉਹ ਵੀ ਹੱਕ ਖੋਹਣਾ ਚਾਹੀਦਾ ਆ, ਕਿਉਂਕਿ ਇਹੋ ਜਿਹੇ ਲੋਕਾਂ ਦਾ ਗਰੀਬ ਮਾਤਾ ਜਿਹੜੀ ਵਿਚਾਰੀ ਵਿਧਵਾ ਇਕੱਲੀ ਬੈਠੀ ਆ, ਉਹਦਾ ਹੱਕ ਜੇ ਕਿਸੇ ਹੋਰ ਪਰਿਵਾਰ ਦੇ ਵਿੱਚ ਜਾ ਰਿਹਾ ਤਾਂ ਉਹ ਨਾਇਨਸਾਫੀ ਹੋ ਰਹੀ ਹੈ ਇਹਦੇ ਨਾਲ।
ਜੀ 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 ਜੀ। ਧੰਨਵਾਦ ਜੀ ਬਹੁਤ ਬਹੁਤ।
ਤੇ ਅਸੀਂ ਇਹੀ ਗੱਲ ਕਹਿਣਾ ਚਾਹਾਂਗੇ ਵੀ।
ਠੀਕ ਹੈ ਜੀ, ਹਾਂਜੀ,
ਮੈਂ ਜੋ ਨਾ ਇਨਸਾਫੀ ਬਾਰੇ ਬੋਲਿਆ ਨਾ ਵੀ ਅੱਠ ਅੱਠ ਮੈਂਬਰ ਪੱਚੀ ਹਜ਼ਾਰ ਸ਼ੋਅ ਕੀਤੇ ਹੋਏ ਆ, ਇਹਦਾ ਬਦਲਾ ਮੇਰੇ ਤੋਂ ਸਰਕਾਰ ਨਾ ਲੇ, ਉਹਨਾਂ ਦੇ ਕੱਟੇ ਜਾਣ, ਠੀਕ ਹੈ। ਜਾਣਕਾਰੀ ਉਹਨਾਂ ਤੋਂ ਉਪਲਬਧ, ਸਾਰਾ ਡਾਟਾ ਚੜਵਾਇਆ ਜਾਏ ਸਰਪੰਚਾਂ ਕੋਲੋਂ, ਤਸਦੀਕ ਕੀਤੀ ਜਾਵੇ, ਪਿੰਡ ਦਾ ਚ ਉਹ ਹੁੰਦੇ ਨੇ ਸਾਰੇ ਪੰਚਾਇਤ ਮੈਂਬਰ, ਉਹਨਾਂ ਕੋਲੋਂ ਕੀਤਾ ਜਾਏ, ਵੀ ਕਿਸੇ ਨਾਲ ਪਰਸਨਲੀ ਰੰਜਿਸ਼ ਨਾ ਰੱਖੀ ਜਾਏ।
ਧੰਨਵਾਦ ਜੀ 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 ਧੰਨਵਾਦ ਜੀ। ਸੋ ਸਾਥੀਓ, ਅ, ਬਾਈ ਨੇ ਵਧੀਆ ਜਿਹੜਾ ਸੁਭਾਅ ਦਿੱਤਾ ਹੈ, ਸੁਝਾਅ ਦਿੱਤਾ ਹੈ ਕਿ ਜਿਹੜੇ ਸਰਪੰਚ ਆ ਪਿੰਡ ਦੇ, ਉਹਨਾਂ ਕੋਲੇ ਪਾਵਰ ਹੋਣੀ ਚਾਹੀਦੀ ਹੈ ਇਨਕਮ ਸਰਟੀਫਿਕੇਟ ਜਿਹੜਾ ਸਹੀ ਕਰਾਉਣ ਵਾਸਤੇ। ਕੋਈ ਆਪਸ਼ਨ ਨਹੀਂ ਹੁੰਦਾ। ਚੰਡੀਗੜ੍ਹ ਜਿਹੜੇ ਸਾਥੀ ਬੈਠੇ ਆ, ਉਹ ਵੀ ਗੱਲ ਨਹੀਂ ਸੁਣਦੇ। ਜੇ ਏਡੀਸੀ ਆਫਿਸ ਜਾਂਦੇ ਆ ਸਰਸੇ, ਉਹ ਕਹਿੰਦੇ ਤਰਵੰਜਾ ਨੰਬਰ ਕਮਰੇ ਜਾਓ, ਉੱਥੇ ਵੀ ਕੋਈ ਸੁਣਵਾਈ ਨਹੀਂ ਗੀ। ਤਾਂ ਮਾਤਾ ਦੇਖ ਲਓ, ਅੱਜ ਜਿੱਥੇ ਧੀਆਂ ਪੁੱਤਾਂ ਦੀ ਅੱਜ ਲੋੜ ਸੀ ਮਾਤਾ ਨੂੰ, ਜਿੱਥੇ ਅੱਜ ਪਰਿਵਾਰ ਦੇ ਵਿੱਚ ਮਾਤਾ ਨੇ ਬਹਿ ਕੇ ਖਾਣਾ ਸੀ, ਉੱਥੇ ਮਾਤਾ ਦੇਖੋ ਫੋਟੋ ਸਟੇਟਾਂ ਵਾਲੀਆਂ ਦੁਕਾਨਾਂ ਤੇ ਧੱਕੇ ਖਾ ਰਹੀ ਆ। ਸਾਥੀਓ, ਇਹਨਾਂ ਵੀਰਾਂ ਦੇ ਵਿਚਾਰ 'ਚ ਮਾਤਾ ਦਾ ਤੁਹਾਨੂੰ ਇਹ ਅ, ਜੋ ਸੰਘਰਸ਼ ਹੈ ਕਿਵੇਂ ਲੱਗਾ, ਕਿਉਂਕਿ ਉਹ ਕਰਲਾ ਰਹੀ ਉਹ ਕਹੇ ਇਹ ਵੱਡੀ ਗੱਲ ਉਹਨੇ ਕਹੀ ਵੀ ਜੇ ਤਿੰਨ ਲੱਖ ਇਨਕਮ ਮੇਰੀ ਸ਼ੋਅ ਕਰਦੀ, ਮੈਨੂੰ ਉਹ ਤਿੰਨ ਲੱਖ ਕਢਾ ਕੇ ਦੇ ਦੇਣ ਜਿਹੜਾ ਵੇਚਿਆ ਤੇ ਮੈਂ ਆਪਦਾ ਗੁਜ਼ਾਰਾ ਕਰ ਸਕਾਂ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਇਹਨਾਂ ਵੀਰਾਂ ਦੇ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।